ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ ਹੈ। ਇਸ ਯੋਜਨਾ ਤਹਿਤ ਹਜ਼ਾਰਾਂ ਸ਼ਰਧਾਲੂਆਂ ਨੇ ਸ਼ਾਂਤੀ ਅਤੇ ਅਧਿਆਤਮਿਕਤਾ ਦੀ ਇਸ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਹੈ। ਹੁਣ ਪੰਜਾਬ ਦੇ ਵਸਨੀਕ ਮੁੱਖ ਮੰਤਰੀ ਮੁਫਤ ਤੀਰਥ ਯਾਤਰਾ ਯੋਜਨਾ ਤਹਿਤ ਆਪਣੀ ਤੀਰਥ ਸਥਾਨ ਦੀ ਮੁਫਤ ਯਾਤਰਾ ਕਰ ਸਕਦੇ ਹਨ।
ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸੱਠ ਸਾਲ ਤੋਂ ਵੱਧ ਉਮਰ ਦੇ ਅਤੇ ਡਾਕਟਰੀ ਤੌਰ ਤੇ ਤੰਦਰੁਸਤ ਸ਼ਰਧਾਲੂ ਇਸ ਯੋਜਨਾ ਦਾ ਲਾਭ ਲੈਣ ਦੇ ਯੋਗ ਹਨ।
ਤੇ ਅਸੀਂ ਇਹ ਜਿਹੜੀ ਮੁੱਖ ਮੰਤਰੀ ਯੋਜਨਾ ਸੀਗੀ ਯਾਤਰਾ ਦੀ, ਅਸੀਂ ਵੀ ਗਏ ਸੀ। ਸਾਡਾ ਇੱਕ ਵੀ ਰੁਪਈਆ ਨਹੀਂ ਲੱਗਿਆ ਔਰ ਬਹੁਤ ਅੱਛਾ ਇੰਤਜ਼ਾਮ ਸੀਗਾ ਰਹਿਣ ਦਾ, ਖਾਣ ਦਾ।
ਜਿਹੜਾ ਪੰਜਾਬ ਸਰਕਾਰ ਨੇ ਤੀਰਥ ਯਾਤਰਾ ਦਾ ਮੁਫਤ ਦਾ ਉਪਰਾਲਾ ਕੀਤਾ ਸੀ, ਅਸੀਂ ਉਹਨਾਂ ਦੀ ਬੱਸ ਵਿੱਚ ਗਏ ਸੀ। ਅਸੀਂ ਸਾਲਾਸਰ ਗਏ, ਰਾਤ ਰੁਕੇ।
ਸਾਡੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਯੋਜਨਾ ਚਲਾਈ ਹੈ ਕਿ ਤੀਰਥ ਯਾਤਰਾ ਫ੍ਰੀ ਕਰਾਵਾਂਗੇ, ਚਾਹਨਾ ਜਿੱਥੇ ਜਾਣ ਦੀ ਉੱਥੇ ਸਾਨੂੰ ਫ੍ਰੀ ਲੈ ਕੇ ਜਾਂਦੇ ਨੇ। ਬੁਢੇਪੇ ਬਾਰੇ ਸਾਡੀਆਂ ਸਹੂਲਤਾਂ ਜਿੰਨੀਆਂ ਵੀ ਨੇ, ਸਾਡੀਆਂ ਮਨਜ਼ੂਰ ਕਰ ਰਹੀ ਹੈ ਸਰਕਾਰ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਜਾਣ ਵਾਲੇ ਸਾਰੇ ਸ਼ਰਧਾਲੂਆਂ ਦਾ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ।